ਮੈਂ ਪ੍ਰਿੰਸੀਪਲ ਜਗਤਾਰ ਸਿੰਘ, SOE for girls ਸ੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ। ਪਿਛਲੇ ਸਾਲ ਜਿਹੜੀ ਸਿੰਗਾਪੁਰ ਵਿਖੇ ਲਾਸਟ ਬੈਚ ਜੋ ਪ੍ਰਿੰਸੀਪਲ ਦਾ ਗਿਆ ਸੀ, ਉਹਦੇ ਵਿੱਚ ਬਤੌਰ ਟ੍ਰੇਨੀ ਸ਼ਾਮਲ ਹੋਇਆ ਸੀ। ਉਸ ਬੈਚ ਦੇ ਵਿੱਚ ਅਸੀਂ ਇੱਕ ਬਹੁਤ ਹੋਪ ਦੇ ਨਾਲ ਉਸ ਸੰਸਥਾ ਵਿੱਚ NIE Singapore ਵਿਖੇ ਪਹੁੰਚੇ ਤੇ ਉੱਥੇ ਜਾ ਕੇ ਉਹਨਾਂ ਦਾ ਜੋ ਐਜੂਕੇਸ਼ਨ ਸਿਸਟਮ ਹੈ, ਉਸ ਦੇ ਮੁਤਾਬਕ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਸਿੱਖਣ ਨੂੰ ਮਿਲੀਆਂ। ਲਗਭਗ 6 ਦਿਨ ਦਾ ਸਮਾਂ ਅਸੀਂ ਉੱਥੇ ਕੱਢਿਆ। ਉਸ ਦੌਰਾਨ ਸਾਨੂੰ ਉਹਨਾਂ ਦਾ ਇਨਫਰਾਸਟ੍ਰਕਚਰ ਤੇ ਉਸ ਦੇ ਵਿੱਚੋਂ ਵੀ ਜੋ ਐਜੂਕੇਸ਼ਨ ਦਾ ਪਰਪਸ ਸਕਿਲਡ ਫੁੱਲ ਕਰਨ ਵਾਸਤੇ ਜਿਹੜਾ ਵਿਦਿਆਰਥੀ ਨੂੰ ਐਕਟੀਵਿਟੀ ਬੇਸ ਦੇ ਨਾਲ ਉਹਨਾਂ ਵੱਲੋਂ ਬਹੁਤ ਵਿਦਿਆਰਥੀਆਂ ਨੂੰ ਜਿਹੜਾ ਐਜੂਕੇਸ਼ਨ ਦਿੱਤੀ ਜਾਂਦੀ ਹੈ। ਬਹੁਤ ਸਾਰੀਆਂ ਚੀਜ਼ਾਂ ਮਿਲੀਆਂ, ਜਿਵੇਂ ਟ੍ਰੈਫਿਕ ਰੂਲ ਹੈਗਾ, ਸਫਾਈ ਦਾ ਹੈਗਾ, ਇਹ ਸਾਰੀਆਂ ਜਿਹੜੀਆਂ ਐਜੂਕੇਸ਼ਨ ਦਾ ਪਾਰਟ ਹੈ ਜੋ ਵਿਦਿਆਰਥੀਆਂ ਨੂੰ ਸਕੂਲਾਂ ਦੇ ਵਿੱਚ ਹੀ ਦਿੱਤੀਆਂ ਜਾਂਦੀਆਂ, ਕਿਉਂਕਿ ਰੂਲ ਬਹੁਤ ਸਾਰੇ ਬਣਦੇ ਆ, ਪਰ ਜੋ ਐਜੂਕੇਸ਼ਨ ਇੱਕ ਹਿੱਸਾ ਬਣ ਸਕਦੀ ਹੈ ਸਾਡੇ ਸਮਾਜ ਦਾ, ਸਾਡੇ ਵਿਦਿਆਰਥੀਆਂ ਦਾ, ਉਹਦਾ ਬਦਲ ਕੋਈ ਹੋਰ ਦੂਸਰਾ ਨਹੀਂ ਹੈ। ਤੇ ਮੈਂ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਸ ਤਰ੍ਹਾਂ ਦੇ ਪ੍ਰਿੰਸੀਪਲ ਹੈਡਮਾਸਟਰ ਨੂੰ ਟ੍ਰੇਨਿੰਗ ਦੇ ਕੇ ਇੱਕ ਸਿੱਖਿਆ ਦਾ ਜਿਹੜਾ ਸੁਧਾਰ ਕਰਨ ਦੀ ਬਹੁਤ ਵਧੀਆ ਕੋਸ਼ਿਸ਼ ਕੀਤੀ ਹੈ ਤੇ ਉਮੀਦ ਕਰਦੇ ਹਾਂ ਵੀ ਇਹ ਉਪਰਾਲੇ ਹਮੇਸ਼ਾ ਜਾਰੀ ਰਹਿਣਗੇ। ਉਪਰੰਤ ਸਕੂਲ 'ਚ ਪਹੁੰਚ ਕੇ ਉਹਨਾਂ ਦੇ ਵਿੱਚੋਂ ਕੋਸ਼ਿਸ਼ ਕੀਤੀ ਵੀ ਵੱਧ ਤੋਂ ਵੱਧ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਅਸੀਂ ਆਪਣੇ ਸਕੂਲਾਂ 'ਚ ਇੰਪਲੀਮੈਂਟ ਕਰੀਏ। ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਦੀ ਬਦੌਲਤ ਇਹ ਅਸੀਂ ਸਾਰੇ ਪ੍ਰਿੰਸੀਪਲ, ਹੈਡਮਾਸਟਰ ਜਿਹੜੇ ਇੱਕ ਟ੍ਰੇਨਿੰਗ ਦਾ ਹਿੱਸਾ ਬਣੇ ਆ, ਉਸ ਦੇ ਨਾਲ ਹੀ ਅਸੀਂ ਜਿਹੜਾ ਆਪਣਾ ਐਜੂਕੇਸ਼ਨ ਸਿਸਟਮ ਹੈ, ਉਹਦੇ ਵਿੱਚ ਹੋਰ ਵੀ ਜ਼ਿਆਦਾ ਸੁਧਾਰ ਲਿਆ ਸਕਦੇ ਹਾਂ। ਮੈਂ ਆਸ ਕਰਦਾ ਕਿ ਪੰਜਾਬ ਸਰਕਾਰ ਇਹੋ ਜਿਹੇ ਉਪਰਾਲੇ ਜਾਰੀ ਰੱਖੇਗੀ ਤਾਂ ਕਿ ਸਿੱਖਿਆ ਦੇ ਸਿਸਟਮ ਦੇ ਵਿੱਚ ਹੋਰ ਵੀ ਜ਼ਿਆਦਾ ਸੁਧਾਰ ਆ ਸਕੇ।